ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੂਜਰੀ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਪਾਵਨ ਪਵਿੱਤਰ ਸ਼ਬਦ ਆਉਂਦਾ ਤੇ ਅੱਜ ਆਪਾਂ ਇਸ ਦੀ ਸੰਥਿਆ ਸਰਵਣ ਕਰਨੀ ਹੈ ਕਿ ਇਸ ਦੇ ਵਿਸਰਾਮ ਕਿੱਥੇ ਲੱਗਦੇ ਨੇ ਤੇ ਕਿਵੇਂ ਉਚਾਰਨ ਕਰਨਾ ਹੈ। ਪੰਜ ਸੌ ਪੱਚੀ ਅੰਗ ਤੇ ਆਉਂਦਾ ਹੈ। ਗੂਜਰੀ ਘਰ ਪਹਿਲਾ, ਗੂਜਰੀ ਗੁਜਰੀ ਨਹੀਂ ਕਹਿਣਾ, ਗੂਜਰੀ ਤਲੈਂਕੜਾਂ ਦੇ ਨਾਲ ਪੜ੍ਹਨਾ। ਗੂਜਰੀ ਘਰ ਪਹਿਲਾ, ਘਰ ਪਹਿਲੇ ਦਾ ਅਰਥ ਹੁੰਦਾ ਕਿ ਪਹਿਲੇ ਸੁਰਤਾਲ ਦੇ ਵਿੱਚ। ਗੂਜਰੀ ਘਰ ਪਹਿਲਾ ਮਲੈ ਨਾ ਲਾਛੈ ਪਾਰ ਮਲੋ। ਇਹਨੂੰ ਮੱਲੇ ਨਹੀਂ ਕਹਿਣਾ, ਮੱਲੇ ਉਚਾਰਨ ਨਹੀਂ ਕਰਨਾ, ਮਲੈ ਮਲੇ ਨਹੀਂ ਕਹਿਣਾ, ਕਿ ਇਹ ਵੀ ਧਿਆਨ ਰੱਖਣਾ ਕਿ ਦੋ ਦਲਾਵਾਂ ਉਚਾਰਨ ਹੋਣ। ਮਲੈ ਮਲੈ ਨਾ ਲਾਛੈ, ਲਾਛੀ ਨਹੀਂ ਕਹਿ ਦੇਣਾ, ਲਾਛੈ ਸੱਸੇ ਦਲਾਵਾਂ। ਫਿਰ ਇਹ ਵੀ ਧਿਆਨ ਰੱਖਣਾ ਸੰਗਤ ਜੀ ਕਿ ਇੱਥੇ ਸੱਸਾ ਨਾ ਬੋਲਿਆ ਜਾਵੇ, ਲਾਸੈ ਨਹੀਂ ਕਹਿ ਦੇਣਾ, ਲਾ ਸ਼ੈ, ਸ਼ੈ ਛੱਛੇ ਦਲਾਵਾਂ। ਪਾਠ ਇਕੱਠਾ ਉਚਾਰਨ ਕਰਨਾ, ਸਮਝਾਉਣ ਵਾਸਤੇ ਆਪਾਂ ਅੱਡ ਕਰ ਰਹੇ ਹਾਂ ਕਿ ਲਾ ਸ਼ੈ ਛੱਛਾ ਉਚਾਰਨ ਹੋਵੇ ਤੇ ਦਲਾਵਾਂ ਉਚਾਰਨ ਹੋਣ। ਮਲੈ ਨਾ ਲਾਛੈ ਪਾਰ ਮਲੋ ਪਰਮ ਲਿਓ ਬੈਠੋ ਰੀ ਆਈ। ਹੁਣ ਇਸ ਪੰਕਤੀ ਦਾ ਵਿਸਰਾਮ ਆਪਾਂ ਕਿੱਥੇ ਲਾਉਣਾ ਹੈ? ਮਲੋ ਤੇ ਵਿਸਰਾਮ ਹੈ। ਮਲੈ ਨਾ ਲਾਛੈ ਪਾਰ ਮਲੋ, ਇਹ ਪਾਠ ਵੱਖਰੇ ਵੱਖਰੇ ਨੇ। ਪਰਮ ਲਿਓ ਇਹ ਪਾਠ ਇਕੱਠਾ ਹੈ। ਪਰਮ ਲਿਓ ਬੈਠੋ ਰੀ ਆਈ, ਰੀ ਵੱਖਰਾ ਪਾਠ ਹੈ, ਆਈ। ਆਵਤ ਕਿਨੇ ਨਾ ਆਵਤ ਕਿਨੈ ਨਾ ਪੇਖਿਓ ਕਵਣੈ ਜਾਣੈ ਰੀ ਬਾਈ। ਹੁਣ ਸੰਗਤ ਜੀ ਇਸ ਦਾ ਧਿਆਨ ਰੱਖਣਾ ਕਿ ਜਿਹੜਾ ਇਸ ਦਾ ਵਿਸਰਾਮ ਹੈ ਉਹ ਇੱਥੇ ਪੇਖਿਓ ਤੇ ਲੱਗੇਗਾ, ਪੇਖਿਓ ਤੇ ਵਿਸਰਾਮ ਹੈ। ਆਵਤ ਕਿਨੇ ਨਹੀਂ ਪੜ੍ਹਨਾ, ਕਿਨੈ ਇੱਥੇ ਕੱਕੇ ਕੱਕੇ ਨੂੰ ਸਿਹਾਰੀ ਤੇ ਨੰਨੇ ਦਲਾਵਾਂ ਕਿਨੈ। ਜੇ ਲਾਂ ਲਾਉਂਦੇ ਫਿਰ ਬਣਦਾ ਕਿਨੇ, ਜੇ ਦਲਾਵਾਂ ਲੱਗਦੀਆਂ ਫਿਰ ਬਣਦਾ ਕਿਨੈ। ਆਵਤ ਕਿਨੈ ਨਾ ਪੇਖਿਓ ਕਵਨੈ, ਇੱਥੇ ਦਲਾਵਾਂ ਲੱਗੀਆਂ, ਜਾਣੈ ਇੱਥੇ ਵੀ ਦਲਾਵਾਂ ਲੱਗੀਆਂ, ਜਾਣੈ ਰੀ ਬਾਈ। ਹੁਣ ਇੱਥੇ ਵਿਸਰਾਮ ਹੈ। ਕੌਣ ਕਹੈ ਕਿਣ ਬੂਝੀਐ। ਹੁਣ ਕੌਣ ਕਹੇ ਨਹੀਂ ਪੜ੍ਹਨਾ, ਕਹੈ ਦਲਾਵਾਂ ਦੇ ਨਾਲ, ਕਹੈ ਕਿਣ। ਇੱਥੇ ਹੁਣ ਇਹ ਵੀ ਧਿਆਨ ਰੱਖਣਾ ਸੰਗਤ ਜੀ ਕਿ ਨਾ ਨਾ ਉਚਾਰਨ ਹੋਵੇ, ਨੰਨਾ ਨਾ ਉਚਾਰਨ ਹੋਵੇ, ਕਿੰਨ ਨਹੀਂ ਕਹਿ ਦੇਣਾ, ਕਿੰਨ ਕਿੰਨ ਹੋਊਗਾ ਨੰਨੇ ਦੇ ਨਾਲ, ਇਹ ਬਣਦਾ ਕਿਣ। ਕੌਣ ਕਹੈ ਕਿਣ ਬੂਝੀਐ, ਇਹ ਬੂਝੀਐ ਪਾਠ ਹੈਗਾ ਕੱਸ ਕੇ, ਪੋਲਾ ਉਚਾਰਨ ਨਹੀਂ ਕਰਨਾ, ਅਧਕ ਲਾ ਕੇ ਉਚਾਰਨ ਹੋਵੇਗਾ ਬੂਝੀਐ। ਇਹ ਵੀ ਧਿਆਨ ਰੱਖਣਾ, ਬੁੱਝੀਏ ਨਹੀਂ ਕਹਿ ਦੇਣਾ, ਬੁੱਝੀਏ ਤਾਂ ਬਣੂਗਾ ਜੇ ਔਂਕੜ ਕੱਟ ਦਿੱਤਾ ਜਾਵੇਗਾ ਫਿਰ ਉਚਾਰਨ ਹੋਵੇਗਾ ਬੁੱਝੀਏ, ਪਰ ਇੱਥੇ ਦਲੈਂਕੜਾਂ ਦੇ ਨਾਲ ਉਚਾਰਨ ਹੋਵੇਗਾ ਬੂਝੀਐ, ਬੂਝੀਐ।
ਰਮਈਆ ਅਕੁਲ ਰੀ ਬਾਈ। ਹੁਣ ਇਸ ਪੰਕਤੀ ਦਾ ਵਿਸਰਾਮ ਇੱਥੇ ਲੱਗੇਗਾ। ਪੂਜੀਐ ਰਮਈਆ, ਰਾਮਈਆ ਨਹੀਂ ਕਹਿਣਾ, ਰਮਈਆ ਕਹਿਣਾ। ਆ ਕੁੱਲ ਐੜੇ ਕੰਨਾ, ਆ ਕੁੱਲ, ਆਕਲ ਨਹੀਂ ਕਹਿ ਦੇਣਾ, ਇਹ ਧਿਆਨ ਰੱਖਣਾ ਕਿ ਕੱਕੇ ਔਂਕੜ ਉਚਾਰਨ ਹੋਣਾ ਹੈ। ਆ ਕੁੱਲ, ਆ ਕੁੱਲ ਰੀ ਬਾਈ ਰਹਾਉ। ਜਿਉ ਆਕਾਸੈ ਪੰਖੀਅਲੋ, ਐੜੇ ਕੰਨਾ, ਕੱਕੇ ਕੰਨਾ, ਸੱਸੇ ਦਲਾਵਾਂ। ਆਪਾਂ ਪੜ੍ਹ ਜਾਂਦੇ ਆਕਾਸੇ ਜਾਂ ਆਕਾਸੇ ਸਿੱਧਾ ਕਹਿ ਦਿੰਦੇ, ਐੜੇ ਕੰਨਾ ਵੀ ਕੱਟ ਦਿੰਦੇ ਆ ਤੇ ਸੱਸੇ ਨੂੰ ਲਾ ਲਾ ਕੇ ਉਚਾਰਨ ਕਰ ਦਿੰਦੇ ਆ। ਹੁਣ ਇਹ ਧਿਆਨ ਰੱਖਣਾ, ਜੋ ਆਕਾਸੈ ਐੜੇ ਕੰਨਾ ਲਾ ਕੇ ਆ ਕਾਸੈ ਸੱਸੇ ਦਲਾਵਾਂ, ਜੋ ਆਕਾਸੈ ਪੰਖੀਅਲੋ, ਇੱਥੇ ਵਿਸਰਾਮ ਹੈ। ਖੋਜ ਨਿਰਖਿਓ, ਇਹ ਪਾਠ ਇਕੱਠਾ ਹੈ। ਨਿਰਖਿਓ ਨਾ ਜਾਈ, ਜਿਉ ਜਲ ਮਾਝੈ ਮਾਛਲੋ, ਇੱਥੇ ਵਿਸਰਾਮ ਹੈ ਮਾਛਲੋ ਤੇ, ਮਾਝੇ ਨਹੀਂ ਕਹਿ ਦੇਣਾ, ਮਾਝੈ, ਝੱਜੇ ਦਲਾਵਾਂ ਲੱਗੀਆਂ। ਜਿਉ ਜਲ ਮਾਝੈ ਮਾਛਲੋ ਵਿਸਰਾਮ, ਮਾਰਗ ਪੇਖਣੋ ਨਾਣਾ, ਪੇਖਣੋ ਨਾ ਜਾਈ, ਜਿਉ ਆਕਾਸੈ, ਫਿਰ ਉਹ ਉਹੀ ਪਾਠ ਆ ਗਿਆ ਆਕਾਸੈ, ਜਿਹੜਾ ਪਿੱਛੇ ਉਚਾਰਨ ਕਰਕੇ ਆਏ ਆ। ਜੋ ਆਕਾਸੈ ਘੜੂ ਵਲੋਂ, ਘੜੂ ਘੱਗਾ ਰਾੜੇ ਦਲੈਂਕੜ ਘੜੂ ਵਲੋਂ, ਪਾਠ ਇਕੱਠਾ ਉਚਾਰਨ ਕਰਨਾ, ਘੜੂ ਵਲੋਂ। ਮ੍ਰਿਗ ਤ੍ਰਿਸ਼ਨਾ ਭਰਿਆ, ਘੜੂ ਵਲ ਤੇ ਵਿਸਰਾਮ ਲਾਉਣਾ ਹੈ। ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੈ ਜਰਿਆ। ਹੁਣ ਨਾਮੇ ਚੇ, ਇਹ ਵੱਖਰੇ ਵੱਖਰੇ ਪਾਠ ਨੇ, ਨਾਮੇ ਚੇ ਪਾਠ ਇਕੱਠਾ ਨਹੀਂ ਉਚਾਰਨ ਕਰਨਾ। ਨਾਮੇ ਚੇ ਸੁਆਮੀ ਬੀਠਲੋ, ਬੀਠਲੋ ਤੇ ਵਿਸਰਾਮ ਲਾਉਣਾ ਹੈ। ਜਿਨ ਤੀਨੈ, ਇੱਥੇ ਨੰਨੇ ਨੂੰ ਦਲਾਵਾਂ ਲੱਗੀਆਂ, ਤੀਨੈ, ਤੀਨੈ ਜਰਿਆ। ਸੋ ਸੰਗਤ ਜੀ, ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ ਹੈ। ਵੀਡੀਓ ਨੂੰ ਸ਼ੇਅਰ ਕਰਿਓ, ਸੰਗਤਾਂ ਹੋਰ ਵੀ ਲਾਹਾ ਲੈ ਸਕਣ। ਗੁਰਬਾਣੀ ਦੀ ਲੜੀਵਾਰ ਲਾਈਵ ਸੰਥਿਆ ਹੋ ਰਹੀ ਹੈ ਸਿੱਖੋ ਗੁਰਬਾਣੀ YouTube channel ਤੇ, ਤੇ ਜਿੰਨੀ ਸੰਥਿਆ ਹੋ ਗਈ ਹੈ ਉਹ ਸਾਰੀ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।